ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਆਪਾਂ ਦੋ ਤਿੰਨ ਵਿਸ਼ਿਆਂ ਤੇ ਗੱਲਬਾਤ ਕਰਨੀ ਹੈ। ਇੱਕ ਤੇ ਜੋ ਕੱਲ 22 ਤਰੀਕ ਨੂੰ ਚਾਰੇ ਬਾਰਡਰਾਂ ਦੇ ਉੱਤੇ, ਸ਼ੰਭੂ, ਖਨੌਰੀ, ਰਤਨਪੁਰਾ, ਡੱਬਵਾਲੀ ਬਾਰਡਰਾਂ ਦੇ ਉੱਤੇ ਲੱਗੇ ਮੋਰਚਿਆਂ ਵਿੱਚ ਲੱਖਾਂ ਦੇ ਇਕੱਠ ਹੋ ਰਹੇ ਆ, ਉਹਦੀਆਂ ਤਿਆਰੀਆਂ ਸੰਬੰਧੀ ਤੇ ਉੱਥੇ ਜੋ ਅਗਲੇ ਐਲਾਨ ਹੋਣੇ ਆ ਤੇ 23 ਤੇ 24 ਤਰੀਕ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਫੇਰੀ ਤੇ ਆ ਰਿਹਾ, ਪਟਿਆਲੇ, ਜਲੰਧਰ ਜਾਂ ਪਠਾਨਕੋਟ ਵਗੈਰਾ। ਉਸ ਨੂੰ ਸਵਾਲ ਪੁੱਛਣੇ ਆ, ਉਹਦੀ ਰੈਲੀਆਂ ਵੱਲ ਨੂੰ ਇਕੱਠ ਤੋਰਨੇ ਆ ਕਾਫਲਿਆਂ ਦੇ ਰੂਪ 'ਚ ਤੇ ਕਾਲੇ ਝੰਡਿਆਂ ਨਾਲ ਵਿਰੋਧ ਕਰਨਾ। ਤੇ ਇਸ ਤੋਂ ਇਲਾਵਾ ਕੱਲ ਮੈਂ ਕੁਝ ਪੰਜਾਬ ਟੈਲੀਵਿਜ਼ਨ ਤੇ ਕੁਝ ਬੁੱਧੀਜੀਵੀ ਗੱਲ ਕਰ ਰਹੇ ਸੀ, ਉਹਨਾਂ ਬਾਰੇ ਵੀ ਗੱਲ ਕਰਨੀ ਹੈ। ਮੇਰੇ ਸਾਰੇ ਹੀ ਪਿਆਰੇ ਤੇ ਸੁਣਨ ਵਾਲਿਓ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਚਾਰੇ ਬਾਰਡਰਾਂ ਦੇ ਉੱਤੇ ਕੱਲ ਜੋ ਲੱਖਾਂ ਦਾ ਇਕੱਠ ਕਰਨ ਦਾ ਐਲਾਨ ਕੀਤਾ ਗਿਆ, ਇਸ ਭਾਰਤੀ ਰਾਜ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਭਾਜਪਾ ਸਰਕਾਰ ਜੋ ਸੈਂਟਰ 'ਚ ਚੱਲ ਰਹੀ ਹੈ, ਜੋ ਉਹਦੀਆਂ ਨੀਤੀਆਂ ਵਾ ਕਿਸਾਨ ਮਜ਼ਦੂਰ ਵਿਰੋਧੀ, ਦਲਿਤ ਵਿਰੋਧੀ, ਕਾਰਪੋਰੇਟ ਪੱਖੀ, ਜਿਸ ਤਰੀਕੇ ਨਾਲ ਉਹਨਾਂ ਨੇ ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਵਾ, ਐਮਐਸਪੀ ਦੀ ਗਰੰਟੀ ਦਾ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ, 10,000 ਰੁਪਇਆ ਬੁਢਾਪਾ ਪੈਨਸ਼ਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦੀ ਗੱਲ ਜਾਂ ਫਸਲ ਬੀਮਾ ਯੋਜਨਾ ਦੀ ਗੱਲ, ਲੈਂਡ ਐਕੁਜੀਸ਼ਨ ਐਕਟ ਚ 2015 ਚ ਜਿਹੜੀ ਸੋਧ ਕੀਤੀ ਰੱਦ ਕਰਨ ਦੀ ਗੱਲ, ਮਨਰੇਗਾ ਦੀ ਗੱਲ, 700 ਰੁਪਏ ਦਿਹਾੜੀ ਤੇ ਉਹਦਾ 200 ਦਿਨ ਦਾ ਕੰਮ, ਲਖੀਮਪੁਰ ਖੀਰੀ ਕਾਂਡ ਦਾ ਇਨਸਾਫ, ਕਿਸਾਨਾਂ ਮਜ਼ਦੂਰਾਂ ਦੇ ਪਰਚੇ, ਉਹ ਸਾਰੇ ਵਾਸਤੇ ਜੋ ਕਿਸਾਨ ਆਪਣੀ ਆਵਾਜ਼ ਉਠਾਉਣ ਵਾਸਤੇ 13 ਫਰਵਰੀ ਨੂੰ ਦਿੱਲੀ ਜਾ ਰਹੇ ਸੀ, ਕਿਸ ਤਰ੍ਹਾਂ ਕੰਧਾਂ ਕੱਢੀਆਂ, ਕਿਸ ਤਰ੍ਹਾਂ ਸ਼ੁਭਕਰਨ ਦੀ ਸ਼ਹੀਦੀ ਕੀਤੀ ਗਈ ਹੈ ਕਿਸਾਨ ਦੀ ਗੋਲੀਆਂ ਦੇ ਨਾਲ ਤੇ 400 ਬੰਦਾ ਜ਼ਖਮੀ ਕੀਤਾ ਗਿਆ। ਉੱਥੇ ਸੜਕਾਂ ਰੋਕੀਆਂ ਹੋਈਆਂ ਗੈਰ ਕਾਨੂੰਨੀ, ਲੋਕਤੰਤਰ ਦਾ ਜਨਾਜ਼ਾ ਕੱਢਿਆ ਇਹਨਾਂ ਨੇ।
ਤੇ ਉਹ ਇਹ ਸਾਰੀ ਗੱਲਬਾਤ ਕੱਲ੍ਹ ਉਹਨਾਂ ਵੱਡਿਆਂ ਇਕੱਠਾਂ 'ਚ ਕੀਤੀ ਜਾਊਗੀ। ਜੋ ਇਸ ਵੇਲੇ ਵੋਟਾਂ ਦਾ ਦੌਰ ਚੱਲ ਰਿਹਾ, ਪੂਰੇ ਦੇਸ਼ ਦੇ ਵਿੱਚ ਇੱਕ ਮੰਡੀ ਲੱਗੀ ਹੋਈ ਹੈ ਵੋਟਾਂ ਦੀ, ਜਿਸ 'ਚ ਸਭ ਨਿਲਾਮੀ ਲੱਗ ਰਹੀ ਹੈ, ਵਿਕ ਰਿਹਾ, ਸਭ ਵਿਕਾਊ ਮਾਲ ਹੈ। ਕੋਈ ਇਹ ਪਾਰਟੀ 'ਚ ਭੱਜ ਰਿਹਾ, ਕੋਈ ਇੱਧਰ ਨੂੰ ਭੱਜ ਰਿਹਾ, ਕੋਈ ਇੱਧਰ ਨੂੰ ਭੱਜ ਰਿਹਾ, ਸਾਹਮਣੇ ਵਰਤਾਰਾ ਲੋਕਾਂ ਦੇ ਤੇ ਕਾਰਪੋਰੇਟ ਦਾ ਪੈਸਾ ਲੱਗਾ ਹੋਇਆ ਤੇ ਉਹਨਾਂ ਦੇ ਹੱਕ 'ਚ ਇਹ ਨੀਤੀਆਂ ਬਣਾਉਂਦੇ। ਇਸ ਕਰਕੇ ਕਿਸਾਨਾਂ ਦੀਆਂ ਜਿਹੜੀਆਂ ਤੁੱਛ ਮੰਗਾਂ ਵਾ, ਜਿਹੜੀ ਆਰਥਿਕਤਾ ਨਾਲ ਕਿਸਾਨਾਂ ਦੀ ਨਾਲ ਜੁੜੀਆਂ ਹੋਈਆਂ ਵਾ, ਆਰਥਿਕ ਮੰਗਾਂ ਵਾ, ਉਹਨਾਂ ਨੂੰ ਵੀ ਹੱਲ ਕਰਨ ਨੂੰ ਤਿਆਰ ਨਹੀਂ। ਜਿਨ੍ਹਾਂ ਬਾਰੇ ਆਪਣੀਆਂ ਇਹਨਾਂ ਕਮੇਟੀਆਂ 'ਚ ਗੱਲ ਕੀਤੀ ਹੋਈ ਹੈ, ਇਹਨਾਂ ਦੀਆਂ ਰਿਪੋਰਟਾਂ ਪਈਆਂ ਹੋਈਆਂ ਮੋਦੀ ਸਾਹਿਬ ਦੀ ਆਪ ਦੀ 2011 ਦੀ ਡਾਕਟਰ ਆਪਣੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਬਾਰੇ। ਇਸ ਤਰ੍ਹਾਂ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਉੱਥੇ ਪਈ ਹੋਈ ਹੈ 2006 ਦੀ, ਉਹਨਾਂ ਨੂੰ ਵੀ ਲਾਗੂ ਕਰਨ ਨੂੰ ਤਿਆਰ ਨਹੀਂ, ਕੋਈ ਕਿਸਾਨਾਂ ਨੂੰ ਇਨਸਾਫ ਦੇਣ ਨੂੰ ਤਿਆਰ ਨਹੀਂ। ਇਸ ਕਰਕੇ ਇਹ ਸਾਰਾ ਖੁਲਾਸਾ ਉੱਥੇ ਕੀਤਾ ਜਾਊਗਾ ਤੇ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ 23 ਨੂੰ ਤੇ 24 ਮਈ ਨੂੰ ਪੰਜਾਬ ਦੀ ਫੇਰੀ ਤੇ ਆ ਰਹੇ ਆ, ਲੋਕਾਂ ਨੂੰ ਝੂਠ ਮਾਰਨ ਇੱਥੇ, ਜਿਸ ਤਰੀਕੇ ਨਾਲ ਉਹਨਾਂ ਦੇ ਥੱਲੜੇ ਆਗੂ ਜਾਂ ਉਮੀਦਵਾਰ ਕਿਸਾਨਾਂ ਮਜ਼ਦੂਰਾਂ 'ਚ ਪਾੜਾ ਪਾਉਣ ਦੀ ਗੱਲ ਕਰ ਰਹੇ, ਕਿਸਾਨਾਂ ਨੂੰ ਗਾਲਾਂ ਕੱਢ ਰਹੇ, ਇਸੇ ਤਰੀਕੇ ਦੇ ਉਹ ਵਰਤਾਂਤ ਸਿਰਜਣ ਵਾਸਤੇ ਆ ਰਹੇ, ਜਿਨ੍ਹਾਂ ਨੇ ਕਿਸਾਨਾਂ ਦੀ ਕੋਈ ਮਸਲੇ ਦਾ ਹੱਲ ਨਹੀਂ ਕੀਤਾ ਪਿਛਲੇ 10 ਸਾਲ ਤੋਂ। ਪਹਿਲੇ ਕਿਸਾਨ ਅੰਦੋਲਨ ਜਿਹੜੀਆਂ ਮੰਗਾਂ ਮੰਨੀਆਂ ਵੀ ਸੀ, ਲਿਖਤੀ ਤੌਰ ਤੇ ਦਿੱਤੀਆਂ, ਉਹਨਾਂ ਦਾ ਵੀ ਕੋਈ ਹੱਲ ਨਹੀਂ ਕੀਤਾ 2 ਸਾਲ ਦੇ ਵਿੱਚ। ਇਹ ਸਾਰੇ ਦਾ ਵਿਰੋਧ ਕਰਨ ਵਾਸਤੇ ਤੇ ਪੁੱਛਣ ਵਾਸਤੇ ਕਿ ਸ਼ੁਭਕਰਨ ਸਿੰਘ ਦਾ ਕੀ ਕਸੂਰ ਸੀ, ਜਿਹੜੇ ਲੋਕ ਆਪਣਾ ਪ੍ਰਦਰਸ਼ਨ ਕਰਨ ਦਿੱਲੀ ਜਾ ਰਹੇ ਸੀ, ਉਹਨਾਂ ਦਾ ਕੀ ਕਸੂਰ ਸੀ, ਉਹਨਾਂ ਨੂੰ ਤੁਸੀਂ ਰੋਕਿਆ ਹੋਇਆ ਰਸਤੇ 'ਚ? ਤੇ ਕਿਸਾਨਾਂ ਦੀਆਂ ਮੰਗਾਂ ਜਾਇਜ਼ ਆ, ਕਿਉਂ ਨਹੀਂ ਮੰਨ ਰਹੇ ਤੁਸੀਂ? ਇਹ ਸਾਰੇ ਸਵਾਲ ਪੁੱਛਣ ਵਾਸਤੇ ਵੱਡੇ ਕਾਫਲਿਆਂ ਦੇ ਰੂਪ ਵਿੱਚ ਪਟਿਆਲੇ ਵੱਲ ਮਾਰਚ ਕੀਤਾ ਜਾਵੇਗਾ। ਇਸੇ ਤਰੀਕੇ ਨਾਲ ਹੀ 23 ਤਰੀਕ ਨੂੰ ਪਟਿਆਲੇ ਵੱਲ ਮਾਰਚ ਕੀਤਾ ਜਾਵੇਗਾ। ਇਸ ਤਰ੍ਹਾਂ ਹੀ ਬਾਕੀ ਥਾਵਾਂ ਤੇ ਇਹ ਵਿਰੋਧ ਪ੍ਰਦਰਸ਼ਨ ਜਿਹੜੇ ਆ 24 ਤਰੀਕ ਨੂੰ ਵੀ ਇਹ ਕੀਤੇ ਜਾਣਗੇ, ਚਾਹੇ ਉਹ ਜਲੰਧਰ ਵਿੱਚ ਹੈ, ਚਾਹੇ ਉਹ ਪਠਾਨਕੋਟ ਵਿੱਚ। ਇਹ ਐਲਾਨ ਦੋਨੋਂ ਫੋਰਮਾਂ ਵੱਲੋਂ ਸਾਂਝੇ ਰੂਪ ਦੇ ਵਿੱਚ ਕਰ ਦਿੱਤਾ ਗਿਆ ਵਾ ਤੇ ਉਹਦੇ ਉੱਤੇ ਸਾਰੀ ਗੱਲਬਾਤ 22 ਦੀ ਤਰੀਕ ਦੇ ਮੋਰਚੇ 'ਚ ਵੀ ਸਾਰੀ ਜਿਹੜੀ ਆ ਉਹ ਕੀਤੀ ਜਾਵੇਗੀ। ਇਸ ਦੇ ਨਾਲ ਜਿਹੜੇ ਤਿੰਨ ਕਿਸਾਨ ਨੌਜਵਾਨ ਜਿਹੜੇ 307 ਦੇ ਪਰਚਿਆਂ 'ਚ ਹਰਿਆਣੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਆ, ਇੱਕ ਮਹੀਨਾ ਰੇਲਾਂ ਵੀ ਰੁਕੀਆਂ ਰਹੀਆਂ, ਇੱਕ ਮਹੀਨੇ ਤੋਂ ਵੱਧ ਸਮਾਂ, ਪਰ ਫਿਰ ਵੀ ਉਹ ਰਿਹਾਅ ਨਹੀਂ ਕੀਤੇ। ਰੇਲਾਂ ਠੀਕ ਹੈ ਛੱਡਣ ਦਾ ਫੈਸਲਾ ਕੱਲ੍ਹ ਕਰ ਲਿਆ, ਕਈ ਹੋਰ ਜੋ ਹਾਲਾਤ ਬਣ ਰਹੇ ਸੀ ਜਾਂ ਜੋ ਸਾਰਿਆਂ ਦੇ ਹਿੱਤ ਵੇਖ ਕੇ, ਲੋਕਾਂ ਦੇ ਜਨਤਕ ਹਿੱਤ ਵੇਖ ਕੇ, ਤੇ ਉਹਦੇ ਵਾਸਤੇ ਹੁਣ ਕੀ ਕਰਨਾ ਅੱਗੇ, ਜੋ ਭਾਜਪਾ ਦੇ ਆਗੂਆਂ ਘਰਾਂ ਅੱਗੇ ਧਰਨੇ ਲਾਉਣੇ ਆ, ਜਾਂ ਜੋ ਵੀ ਆਪਣਾ ਗਾਂਹ ਕੀ ਕਿਹੜੀ ਤਰੀਕ ਆ, ਕੀ ਆ, ਉਹਦਾ ਐਲਾਨ ਵੀ ਉੱਥੇ 22 ਤਰੀਕ ਨੂੰ ਮੋਰਚੇ ਦੇ ਵਿੱਚ ਜਿਹੜੇ ਇਕੱਠ ਆ ਉਹਨਾਂ ਦੇ ਵਿੱਚ ਹੋਵੇਗਾ। ਤੇ ਜੋ ਵੱਡੀ ਗੱਲ ਹੈ ਕਿ ਇਹ ਲੰਮਾ ਮੋਰਚਾ ਚੱਲਣਾ, ਉਹ ਲੰਮਾ ਮੋਰਚਾ ਚਲਾਉਣ ਦੀ ਜਿਹੜੀ ਰਣਨੀਤੀ ਹੈ ਉਹ ਕੀ ਹੋਵੇ, ਉਹਦੀ ਵੀ ਚਰਚਾ ਹੋਵੇਗੀ। ਤੇ ਉਹਦੇ ਲਈ ਕਿਸ ਤਰੀਕੇ ਨਾਲ ਜੋ ਵੀ ਜਥੇਬੰਦੀਆਂ ਉੱਥੇ ਕੰਮ ਕਰ ਰਹੀਆਂ, ਉਹ ਆਪਣੀ ਆਪਣੀ ਵਿਚਾਰਧਾਰਾ ਤੇ ਖੜ੍ਹ ਕੇ ਆਪਣਾ ਏਜੰਡਾ ਲੋਕਾਂ 'ਚ ਲੈ ਕੇ ਜਾਣ, ਇਸ ਭਾਰਤੀ ਰਾਜ ਦਾ ਜਿਹੜਾ ਕਰੂਪ ਚਿਹਰਾ ਵਾ ਉਹ ਨੰਗਾ ਕਰਨ ਲੋਕਾਂ 'ਚ ਤੇ ਆਪਣਾ ਏਜੰਡਾ ਜਿਹੜਾ ਵਾ ਇਹਦੇ ਬਦਲ ਵਜੋਂ ਉਹ ਲੋਕਾਂ 'ਚ ਲੈ ਕੇ ਜਾਣ ਤੇ ਲੋਕਾਂ ਨੂੰ ਇਹ ਗੱਲ ਸਮਝਾ ਦੇਣ ਕਿ ਇਹ ਜਿਹੜਾ ਵੋਟ ਪ੍ਰਣਾਲੀ ਰਾਹੀਂ ਜਿਹੜਾ ਰਾਜ ਬਣਦਾ ਪਿਛਲੇ 70 ਸਾਲ ਤੋਂ, ਤੁਹਾਡਾ ਨਹੀਂ ਗਾ, 1% ਲੋਕਾਂ ਦਾ, 1% ਲੋਕਾਂ ਦਾ ਵਾ। ਇਹ 99% ਲੋਕਾਂ ਦਾ ਰਾਜ ਨਹੀਂ ਹੈਗਾ, 140 ਕਰੋੜ ਲੋਕਾਂ ਦਾ ਇਹ ਰਾਜ ਨਹੀਂ ਹੈਗਾ ਪਾਈ ਲਾਲੂਆਂ ਦਾ, ਇਹ ਮਲਕ ਭਾਗੋਂ ਦਾ ਰਾਜ ਆ, ਉਹਨਾਂ ਵਾਸਤੇ ਕੰਮ ਕਰਦਾ। ਇਸ ਲਈ ਜਿਹੜਾ ਵਾ ਤੁਸੀਂ ਇਸ ਪ੍ਰਬੰਧ ਤੋਂ ਪਾਸੇ ਹੋ ਜਾਓ ਤੇ ਆਪਣੇ ਸੰਘਰਸ਼ਾਂ ਤੇ ਟੇਕ ਰੱਖੋ, ਆਪਣੀ ਜਥੇਬੰਦ ਤਾਕਤ ਤੇ ਜ਼ੋਰ ਦਿਓ, ਪਿੰਡਾਂ 'ਚ ਆਪਣੇ ਆਪ ਨੂੰ ਤਕੜਿਆਂ ਕਰੋ, ਮਜ਼ਬੂਤ ਕਰੋ। ਪਿੰਡ ਹੀ ਤੁਹਾਡਾ ਸਾਰਾ ਸੋਰਸ ਆ, ਪਿੰਡਾਂ 'ਚ ਮਸਲੇ ਆ, ਪਿੰਡਾਂ ਨੂੰ ਬਚਾਉਣਾ ਆਪਾਂ। ਜਿਹੜੇ ਪਿੰਡ ਉਹ ਉਜਾੜਨ ਡਏ ਆ, ਪਿੰਡਾਂ ਨੂੰ ਉਹਨਾਂ ਉਜਾੜਨਾ ਵਾ। ਉਹਨਾਂ ਦਾ ਇਹ ਜਿਹੜੀ ਗਲੋਬਲਾਈਜੇਸ਼ਨ ਆ, ਉਹਦਾ ਇਹ ਉਦੇਸ਼ ਹੀ ਇਹੀ ਆ ਕਿ ਇੱਕ ਪਿੰਡ ਵਸਾਉਣ ਵਾਸਤੇ ਵਰਲਡ ਦੇ ਵਿੱਚ, ਸਾਰੇ ਸੰਸਾਰ ਨੂੰ ਇੱਕ ਪਿੰਡ ਬਣਾਉਣ ਵਾਸਤੇ ਲੱਖਾਂ ਪਿੰਡ ਜਿਹੜੇ ਆ ਉਹ ਉਜਾੜ ਦੇਣੇ ਚਾਹੀਦੇ ਆ। ਇਹ ਉਹਨਾਂ ਦਾ ਉਦੇਸ਼ ਆ, ਇਹ ਉਹਨਾਂ ਦਾ ਮਕਸਦ ਆ। ਇਸ ਲਈ ਆਪਣੇ ਪਿੰਡ ਬਚਾਉਣ ਵਾਸਤੇ, ਆਪਣਾ ਸੱਭਿਆਚਾਰ, ਆਪਣੀ ਕਿਰਤ ਕਮਾਈ ਬਚਾਉਣ ਵਾਸਤੇ, ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ ਜਿਹੜਾ ਵਾ ਸਾਨੂੰ ਲਾਮਬੰਦੀ ਉੱਤੇ ਜ਼ੋਰ ਦੇਣਾ ਚਾਹੀਦਾ, ਆਪਣੀ ਜਥੇਬੰਦ ਤਾਕਤ ਤੇ ਜ਼ੋਰ ਦੇਣਾ ਦਾ, ਆਪਣੇ ਸੰਘਰਸ਼ ਤੇ ਭਰੋਸਾ ਰੱਖਣਾ, ਸੰਘਰਸ਼ ਤੇ ਟੇਕ ਰੱਖਣੀ ਚਾਹੀਦੀ ਆ। ਇਹਨਾਂ ਤੋਂ ਕਿਸੇ ਕਿਸਮ ਦੀ ਵੀ, ਵੋਟਾਂ ਵਾਲੀਆਂ ਧਿਰਾਂ ਤੋਂ ਕਿਸੇ ਕਿਸਮ ਦੀ ਜਿਹੜੀ ਝਾਕ ਨਹੀਂ ਰੱਖਣੀ ਚਾਹੀਦੀ ਤੇ ਭਾਜਪਾ ਦਾ ਵਿਰੋਧ ਜਿਹੜਾ ਪਿੰਡਾਂ 'ਚ ਉਹ ਕਰਨਾ ਤੇ ਉਹਨੂੰ ਸਬਕ ਸਿਖਾਉਣਾ। ਇਸ ਬਾਰੇ ਸਾਰੀ ਜਿਹੜੀ ਆ ਗੱਲਬਾਤ ਉਹ ਕੱਲ੍ਹ ਦੇ ਇਕੱਠਾਂ ਦੇ ਵਿੱਚ ਹੋਣੀ ਆ। ਇਹ ਸੁਨੇਹਾ ਸਾਰੇ ਪੰਜਾਬ ਦੇ ਵਿੱਚ ਜਿਹੜਾ ਵਾ ਜਾਣਾ ਵਾ ਕਿ ਮੋਦੀ ਦੀਆਂ ਜਿਹੜੀਆਂ ਰੈਲੀਆਂ ਪੰਜਾਬ 'ਚ ਹੋ ਰਹੀਆਂ, ਪ੍ਰਧਾਨ ਮੰਤਰੀ ਦੀਆਂ, ਉਹਨਾਂ ਦਾ ਜਿਹੜਾ ਸਖਤ ਵਿਰੋਧ ਉਹ ਕਰਨਾ ਵਾ। ਇਹ ਸਾਰਾ ਪ੍ਰੋਗਰਾਮ ਜਿਹੜਾ ਉਹ ਆਪਣਾ ਹੈਗਾ ਵਾ। ਇਸ ਤੋਂ ਇਲਾਵਾ ਕੱਲ੍ਹ ਪੰਜਾਬ ਟੈਲੀਵਿਜ਼ਨ, ਜਿਹਨੂੰ ਰਜਿੰਦਰ ਸਿੰਘ ਰੰਧਾਵਾ ਚਲਾਉਂਦੇ ਆ, ਉਹ ਅਨਾਉਂਸਰ ਆ ਉਸ ਪ੍ਰੋਗਰਾਮ ਦੇ, ਉਹਦੇ ਵਿੱਚ ਹਮੀਰ ਸਿੰਘ, ਜਗਰੂਪ ਸਿੰਘ ਸੇਖੋਂ ਤੇ ਜਗਤਾਰ ਸਿੰਘ, ਜਿਹੜੇ ਇੰਡੀਅਨ ਐਕਸਪ੍ਰੈਸ 'ਚ ਪਹਿਲਾਂ ਪੱਤਰਕਾਰੀ ਕਰਦੇ ਰਹੇ, ਅੱਜ ਕੱਲ੍ਹ ਕੋਈ ਹਿਸਟਰੀ ਲਿਖਣ ਦਾ ਕੰਮ ਕਰ ਰਹੇ ਆ, ਉਹ ਉਹਦੇ ਤੇ ਆਪਣੀ ਗੱਲਬਾਤ ਕਰ ਰਹੇ ਸੀ। ਉਹਦੇ ਵਿੱਚ ਜਗਰੂਪ ਸਿੰਘ ਸੇਖੋਂ ਤੇ ਇਹ ਕਹਿ ਰਿਹਾ ਜਿਹੜਾ ਆਂਹਦੇ ਆ ਵੀ ਪੋਲੀਟੀਕਲ ਸਾਇੰਸ ਦਾ ਮਾਹਰ ਆ, ਜਿਹਨੇ ਪੜ੍ਹਾਈ ਕੀਤੀ ਹੈ, ਜਿਹੜਾ ਪੜ੍ਹਾਉਂਦਾ ਰਿਹਾ ਵਾ ਗੁਰੂ ਨਾਨਕ ਯੂਨੀਵਰਸਿਟੀ, ਉਹ ਕੀ ਕਹਿ ਰਿਹਾ? ਉਹ ਕਹਿ ਰਿਹਾ ਵਾ ਵੀ ਜਿਹੜਾ ਇਹ ਮੋਰਚਾ ਜਿਹੜਾ ਸ਼ੰਭੂ ਖਨੌਰੀ ਬਾਰਡਰਾਂ ਤੇ ਲੱਗਾ ਵਾ ਜਾਂ ਦੂਜਿਆਂ ਬਾਰਡਰਾਂ ਤੇ ਲੱਗਾ ਵਾ, ਇਹ ਗਲਤ ਆ ਤੇ ਇਹ ਭਾਜਪਾ ਨੂੰ ਫਾਇਦਾ ਪਹੁੰਚਾਉਣ ਵਾਸਤੇ ਆ। ਤੇ ਹੁਣ ਇਹਨਾਂ ਨੇ ਮੋਰਚਾ ਖਤਮ ਕਰਤਾ ਵਾ ਕੱਲ੍ਹ ਤੇ ਕਿਸੇ ਨੂੰ ਪੁੱਛਿਆ ਨਹੀਂ। ਇਸ ਤਰ੍ਹਾਂ ਜਗਤਾਰ ਸਿੰਘ ਆ, ਉਹ ਇਹ ਗੱਲ ਕਹਿ ਰਿਹਾ ਕਿ ਜਿਹੜਾ ਇਹ ਮੋਰਚਾ ਵਾ, ਇਹਨਾਂ ਦੀਆਂ ਮੰਗਾਂ ਵਾ ਸਿਰਫ ਕਿਸਾਨਾਂ ਦੀਆਂ ਹੀ, ਬਾਕੀ ਹੋਰ ਵਰਗਾਂ ਦੀਆਂ ਮੰਗਾਂ ਨਹੀਂ ਹੈਗੀਆਂ ਕਿ ਜਿੱਥੇ ਮਰਜ਼ੀ ਆ ਉੱਥੇ ਬਹਿ ਜਾਂਦੇ ਆ, ਸੜਕ ਰੋਕ ਕੇ ਬਹਿ ਜਾਂਦੇ ਆ, ਰੇਲ ਰੋਕ ਕੇ ਬਹਿ ਜਾਂਦੇ ਆ। ਤੇ ਸਰਦਾਰ ਮੀਤ ਸਿੰਘ ਨੇ ਉਹਨਾਂ ਦਾ ਜਵਾਬ, ਕਾਊਂਟਰ ਜਵਾਬ ਬੜਾ ਵਧੀਆ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਵੀ ਭਾਈ, ਜੋ ਵੀ ਕਿਸਾਨਾਂ ਦਾ, ਪਹਿਲੀ ਗੱਲ ਤਾਂ ਤੁਹਾਨੂੰ ਇਹ ਨਹੀਂ ਪਤਾ ਵੀ ਉੱਥੇ ਮੋਰਚਾ ਉਹਨਾਂ ਨੇ ਸਿਰਫ ਰੇਲ ਤੋਂ ਚੁੱਕਿਆ ਵਾ, ਜਦੋਂ ਤਿੰਨ ਕਿਸਾਨਾਂ ਦੀ ਰਿਹਾਈ ਵਾਸਤੇ ਸੀ। ਜਦੋਂ ਗੱਲ ਨਹੀਂ ਸੁਣੀ, ਉਹਨਾਂ ਚੁੱਕ ਲਿਆ। ਉਹਦੇ ਵਾਸਤੇ ਉਹ ਅਗਲਾ ਐਲਾਨ ਕਰਨਗੇ ਵੀ ਕੀ ਕਰਨਾ ਵਾ। ਤੇ ਜਿਹੜਾ ਮੋਰਚਾ ਜਿੱਥੇ ਸੜਕ ਰੋਕੀ ਹੋਈ ਹੈ, ਸੜਕ ਤੇ ਕੰਧਾਂ ਕੀਤੀਆਂ ਹੋਈਆਂ, ਉਹ ਮੋਰਚਾ ਤੇ ਚੱਲ ਰਿਹਾ। ਸ਼ੰਭੂ ਖਨੌਰੀ ਚਾਰੇ ਬਾਰਡਰਾਂ ਤੇ ਉਹਦੇ ਚੱਲ ਰਿਹਾ ਮੋਰਚਾ। ਤੁਸੀਂ ਕਿਸ ਤਰ੍ਹਾਂ ਕਹਿ ਰਹੇ ਮੋਰਚਾ ਚੁੱਕ ਲਿਆ ਵਾ? ਇਸ ਕਰਕੇ ਤੁਹਾਨੂੰ ਜਾਣਕਾਰੀ ਨਹੀਂ ਹੈਗੀ। ਦੂਸਰੀ ਗੱਲ, ਹਰ ਇੱਕ ਨੂੰ ਲੜਨ ਦਾ ਹੱਕ ਆ, ਭਾਵੇਂ ਉਹ ਇੱਕ ਗਰੁੱਪ ਆ, ਦੋ ਗਰੁੱਪ ਆ, ਛੋਟਾ ਵਾ, ਵੱਧ ਆ। ਇਹ ਕਿਤੇ ਨਹੀਂ ਹੈਗਾ ਕਿ ਸਾਰੇ ਪਹਿਲਾਂ ਇਕੱਠੇ ਹੋਣ, ਸਾਰੇ ਸਹਿਮਤ ਨਾ ਹੋਣ ਤਾਂ ਦੂਜੇ ਲੜ ਨਹੀਂ ਸਕਦੇ। ਤੇ ਇਸ ਦੇ ਨਾਲ ਜੇ ਕਿਸਾਨ ਲੜ ਰਿਹਾ ਹੈ, ਤਾਂ ਉਹਨੂੰ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਉਹਨਾਂ ਦਾ ਦਿਲ ਨਹੀਂ ਢਾਹੁਣਾ ਚਾਹੀਦਾ। ਸਾਨੂੰ ਸਰਕਾਰ ਦੇ ਹੱਕ, ਸਟੇਟ ਦੇ ਹੱਕ 'ਚ ਨਹੀਂ ਭੁਗਤਣਾ ਚਾਹੀਦਾ ਗੱਲਾਂ ਕਰਕੇ। ਇਹ ਗੱਲ ਮੀਤ ਸਿੰਘ ਨੇ ਪੱਕ। ਅਸੀਂ ਕਹਿਣਾ ਚਾਹੁੰਦੇ ਹਾਂ, ਇਹ ਜਿਹੜਾ ਬੁੱਧੀਜੀਵੀ ਵਰਗ ਹੈ, ਇਹ ਪਿਛਲੇ 3 ਮਹੀਨੇ ਤੋਂ ਕਿਸਾਨੀ ਮੋਰਚੇ ਬਾਰੇ ਬਹੁਤ ਊਲ ਜਲੂਲ ਬੋਲ ਰਿਹਾ, ਇਹਨਾਂ ਨੂੰ ਕੁਝ ਪਤਾ ਨਹੀਂ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਪਹਿਲੇ ਅੰਦੋਲਨ 'ਚ ਵੀ ਕਈ ਤਰ੍ਹਾਂ ਦੇ ਇਲਜ਼ਾਮ ਲਾਏ ਸੀ, ਨਾ ਤੁਸੀਂ ਉਹਨਾਂ ਦਾ ਕੋਈ ਸਬੂਤ ਦੇ ਸਕੇ। ਹੁਣ ਵੀ ਜਿਹੜੇ ਤੁਸੀਂ ਇਲਜ਼ਾਮ ਲਾ ਰਹੇ ਹੋ, ਲਿਆਓ ਉਹਨਾਂ ਦਾ ਸਬੂਤ ਵੀ ਇਹ ਭਾਜਪਾ ਨੂੰ ਫਾਇਦਾ ਪਹੁੰਚਾਉਣ ਵਾਸਤੇ ਮੋਰਚਾ ਜਾਂ ਕੀ ਹੋਰ ਕੋਈ ਤੁਹਾਡੇ ਦਿਲ ਦੇ ਵਿੱਚ ਗੱਲ ਹੈ, ਤੇ ਲਿਆਓ ਉਹਦਾ ਸਬੂਤ। ਬਗੈਰ ਸਬੂਤਾਂ ਤੋਂ ਜਿਹੜੀ ਕੋਈ ਗੱਲ ਕਰਦੇ ਜੋ, ਤੁਸੀਂ ਸਿੱਧੇ ਮੋਦੀ ਸਰਕਾਰ ਦੇ ਹੱਕ 'ਚ ਭੁਗਤ ਰਹੇ ਹੋ, ਸਟੇਟ ਦੇ ਹੱਕ 'ਚ ਭੁਗਤ ਰਹੇ ਹੋ। ਕਿਸਾਨ ਲੜ ਰਿਹਾ, ਜਿਹੜਾ ਉਹ ਫਲਸਫਾ ਵਾ ਲੜਾਈ ਦਾ, ਉਹ ਗੁਰੂਆਂ ਦੇ ਫਲਸਫੇ ਤੋਂ ਲੈ ਰਿਹਾ। ਉੱਥੋਂ ਆ ਰਹੀ ਹੈ ਸਾਰੀ ਇਹ ਲੜਾਈ ਦੀ ਗੱਲ, ਜ਼ੁਲਮ ਤੇ ਜ਼ਬਰ ਦੇ ਖਿਲਾਫ। ਇਸ ਲਈ ਆਪਣੇ ਆਪ ਨੂੰ ਭਾਈ, ਆਪਣੇ ਅੰਦਰ ਝਾਤੀ ਮਾਰੋ, ਸਹੀ ਨਿਰੀਖਣ ਕਰਕੇ ਬੋਲਿਆ ਕਰੋ। ਇਹੋ ਜਿਹੀ ਜਿਹੜੀ ਤੁਹਾਡੀ ਬੋਲਬਾਣੀ ਹੈ ਜਾਂ ਜਿਸ ਤਰ੍ਹਾਂ ਤੁਸੀਂ ਤੱਥਾਂ ਤੋਂ ਰਹਿਤ ਬੋਲਦੇ ਜੀ, ਤੁਹਾਨੂੰ ਤੱਥਾਂ ਦਾ ਪਤਾ ਹੀ ਨਹੀਂ, ਪੰਜਾਬ ਦੀ ਭੂਗੋਲਿਕ ਸਥਿਤੀ ਦਾ ਪਤਾ ਹੀ ਨਹੀਂ, ਤੁਹਾਨੂੰ ਕਿਸਾਨਾਂ ਦੇ ਮੁੱਦਿਆਂ ਦਾ ਪਤਾ ਹੀ ਨਹੀਂ, ਕਿਸਾਨਾਂ ਦੀ ਕੀ ਜਿਹੜੀ ਆ ਉਹ ਥੱਲੇ ਹਾਲਤ ਬਣੀ ਹੋਈ ਆ, ਕਿ ਕਿੱਤਾ ਕਿੰਨੇ ਵੱਡੇ ਸੰਕਟ ਦੇ ਵਿੱਚ ਆ। ਕਾਰਪੋਰੇਟ ਨੂੰ ਉਹ ਕਿੱਤਾ ਦੇਣਾ ਚਾਹੁੰਦੇ ਆ, ਉਹ ਮੰਡੀ ਦੇਣਾ ਚਾਹੁੰਦੇ ਆ ਤੇ ਜਿਹੜੀਆਂ ਜ਼ਮੀਨਾਂ ਉਹ ਵੀ ਕਾਰਪੋਰੇਟ ਦੇ ਹਵਾਲੇ ਕਰਨਾ ਚਾਹੁੰਦੇ ਆ। ਏਡੀ ਵੱਡੀ ਕਾਰਪੋਰੇਟ ਦੇ ਖਿਲਾਫ ਲੜਾਈ ਆ ਤੇ ਉਹਨਾਂ ਦੇ ਸੇਵਾਦਾਰਾਂ ਦੇ ਖਿਲਾਫ ਲੜਾਈ ਆ। ਇਸ ਕਰਕੇ ਤੁਸੀਂ ਗੱਲਾਂ ਨੂੰ ਮਤਲਬ ਬਗੈਰ ਸਮਝੇ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਜੋ, ਇਹਨਾਂ ਗੱਲਾਂ ਨੂੰ ਨਹੀਂ ਕਰਨਾ ਚਾਹੀਦਾ ਤੇ ਆਪਣੇ ਆਪ ਨੂੰ ਆਪਣੇ ਅੰਦਰ ਝਾਤੀ ਮਾਰੋ ਤੇ ਜਿਹੜਾ ਵਾ ਹਰ ਗੱਲ ਜਿਹੜੀ ਉਹ ਤੱਥਾਂ ਦੇ ਆਧਾਰ ਤੇ ਘੋਖ ਕੇ, ਜਿਹੜਾ ਉਹਦੀ ਜਾਣਕਾਰੀ ਲੈ ਕੇ ਜਾਂ ਉਹਦੀ ਪੜਤਾਲ ਕਰਕੇ ਫਿਰ ਕੋਈ ਗੱਲ ਜਿਹੜੀ ਆ ਸਾਨੂੰ ਕਰਨੀ ਚਾਹੀਦੀ ਆ। ਤੁਸੀਂ ਸਾਰੇ ਪੜ੍ਹੇ ਲਿਖੇ ਬੰਦੇ ਜੋ, ਇਸ ਕਰਕੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਵਾਰਾ ਨਹੀਂ ਖਾਂਦੀਆਂ। ਤੇ ਦੂਸਰੀ ਗੱਲ ਇਹੀ ਆ ਵੀ ਭਾਈ ਕੱਲ੍ਹ ਜਿਹੜਾ ਜਾਣਾ ਵਾ ਆਪਾਂ 22 ਤਰੀਕ ਨੂੰ, ਉਹ ਤੁਸੀਂ ਤਿਆਰੀ ਕਰ ਲਈ ਆ। ਬਹੁਤ ਪੰਜਾਬ 'ਚ ਤਿਆਰੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ। ਤੇ ਉਹ ਸਾਰੇ ਜਿਹੜੇ ਮੇਰੇ ਵੀਰ ਆ, ਉਹ ਜਿਨ੍ਹਾਂ ਅੱਜ ਤੁਰਨਾ ਉਹ ਅੱਜ ਤੁਰ ਜਾਣ, ਜਿਨ੍ਹਾਂ ਕੱਲ੍ਹ ਤੁਰਨਾ ਟਾਈਮ ਨਾਲ ਤੁਰਨ, ਤਾਂ ਜੋ 12 ਵਜੇ ਤੋਂ ਪਹਿਲਾਂ ਉਹ ਆਪਣੇ ਉੱਥੇ ਸ਼ੰਭੂ ਬਾਰਡਰ ਦੇ ਉੱਤੇ ਜਿਹੜੀ ਸਟੇਜ ਲੱਗੀ ਹੋਈ ਆ ਉੱਥੇ ਪਹੁੰਚਣ। ਤੇ ਗਾਹਾਂ ਜਿਹੜੇ ਆ ਜਿਸ ਤਰੀਕੇ ਨਾਲ ਆਪਾਂ ਪਲੈਨਿੰਗ ਕੀਤੀ ਆ ਵੀ ਪਿੰਡ ਪੱਧਰ ਤੇ ਆਪਣੀ ਜਿਹੜੀ ਆ ਜਥੇਬੰਦ ਤਾਕਤ ਵਧਾਉਣੀ ਆ, ਆਪਣਾ ਏਜੰਡਾ ਖੜਨਾ ਵਾ, ਆਪਣੀ ਵਿਚਾਰਧਾਰਾ ਖੜਨੀ ਆ, ਲੋਕਾਂ ਨੂੰ ਲਾਮਬੰਦ ਕਰਨਾ ਵਾ ਤੇ ਲੰਮੇ ਮੋਰਚੇ ਵਾਸਤੇ ਲੋਕਾਂ ਨੂੰ ਤਿਆਰ ਕਰਨਾ ਵਾ, ਉਹਦੇ ਤੇ ਵਰਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।